ਆਪ ਦੀ ਰੈਲੀ 'ਚ DGP ਤੇ ਚੀਫ ਸੈਕਟਰੀ ਦੇ ਸੰਬੋਧਨ ਕਰਨ ਤੇ ਵਿਰੋਧੀਆਂ ਨੇ ਜਤਾਇਆ ਇਤਰਾਜ਼। ਅਕਾਲੀ ਦਲ ਨੇ ਕਿਹਾ ਬਿਊਰੋਕ੍ਰੇਸੀ ਦਾ ਕੀਤਾ ਗਿਆ ਸਿਆਸੀਕਰਨ, ਤਾਂ ਕਾਂਗਰਸ ਤੇ ਭਾਜਪਾ ਨੇ ਵੀ ਖੜੇ ਕੀਤੇ ਸਵਾਲ। ਮੋਗਾ 'ਚ ਯੁੱਧ ਨਸ਼ੇ ਵਿਰੁੱਧ 2.0 ਰੈਲੀ ਵਿੱਚ ਬੋਲੇ ਸੀਐਮ ਮਾਨ, ਪਿਛਲੀਆਂ ਸਰਕਾਰਾਂ ਨੇ ਪੰਜਾਬ ਦੀਆਂ ਨਾੜਾਂ 'ਚ ਭਰਿਆ ਚਿੱਟਾ, ਸਰਕਾਰੀ ਗੱਡੀਆਂ 'ਚ ਕਰਦੇ ਸੀ ਨਸ਼ਾ ਸਪਲਾਈ। ਮੋਗਾ ਰੈਲੀ 'ਚ ਅਰਵਿੰਦ ਕੇਜਰੀਵਾਲ ਨੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਜ਼ ਨੂੰ ਕੀਤਾ ਸਨਮਾਨਿਤ, ਬੋਲੇ ਤੁਹਾਡੇ ਕਾਰਨ ਹੀ ਹੁਣ ਪਿੰਡਾਂ 'ਚੋਂ ਭੱਜਣ ਲੱਗੇ ਨੇ ਨਸ਼ਾ ਤਸਕਰ, ਇਸ ਲੜਾਈ 'ਚ ਪੁਲਿਸ ਤੇ ਸਰਕਾਰ ਤੁਹਾਡੇ ਨਾਲ। ਚੰਡੀਗੜ੍ਹ 'ਚ ਹੋਈ ਪੰਜਾਬ ਕਾਂਗਰਸ ਦੀ ਅਹਿਮ ਮੀਟਿੰਗ, ਵਿਧਾਇਕਾਂ ਤੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਇੰਚਾਰਜ ਭੂਪੇਸ਼ ਬਘੇਲ ਨੇ ਕੀਤਾ ਮੰਥਨ, 27 ਨੂੰ ਲੈ ਕੇ ਪਾਰਟੀ ਦੀ ਘੜੀ ਰਣਨੀਤੀ। ਦਰਬਾਰ ਸਾਹਿਬ ਦੀ ਨਵੀਂ AI video ਮਾਮਲੇ 'ਚ ਪੁਲਿਸ ਦਾ ਐਕਸ਼ਨ, ਐਸਜੀਪੀਸੀ ਦੀ ਸ਼ਿਕਾਇਤ ਤੇ ਸਪੈਸ਼ਲ ਸੈੱਲ ਨੇ ਦਰਜ ਕੀਤਾ ਕੇਸ। AI video 'ਚ ਪਰਿਕਰਮਾ 'ਚ ਦਿਖ ਰਹੀ ਗੱਡੀ ਅਤੇ ਬੂਟ ਪਹਿਨਿਆ ਸ਼ਖਸ। ਨਿਹੰਗ ਸਿੰਘ ਬਾਬਾ ਬਲਬੀਰ ਸਿੰਘ 96 ਕਰੋੜੀ ਨੇ ਐਸਜੀਪੀਸੀ ਪ੍ਰਬੰਧਕਾਂ ਤੇ ਚੁੱਕੇ ਸਵਾਲ, ਜਥੇਦਾਰ ਦੀ ਹਾਜ਼ਰੀ 'ਚ ਬੋਲੇ ਕਮੇਟੀ ਦੇ ਮੈਨੇਜਰ ਕਰ ਰਹੇ ਵੱਡੇ ਘਪਲੇ, ਨਿਹੰਗ ਸਿੰਘਾਂ ਨੂੰ ਪ੍ਰਬੰਧ ਸੌਂਪਣ ਦੀ ਮੰਗ। ਮੂਸੇਵਾਲਾ ਦੇ ਮਾਪਿਆਂ ਦੀ ਸ਼ਿਕਾਇਤ ਤੇ ਐਫਆਈਆਰ ਦਰਜ, ਮਾਨਸਾ ਪੁਲਿਸ ਨੇ ਸ਼ਬੀਰ ਮੋਮਿਨ ਤੇ ਗੁਰਪ੍ਰੀਤ ਖਿਲਾਫ ਦਰਜ ਕੀਤਾ ਮਾਮਲਾ। ਵਨ ਡਿਜੀਟਲ ਕੰਪਨੀ ਵੀ ਨਾਮਜ਼ਦ, ਪਰ ਐਫਆਈਆਰ 'ਚ bunty bains ਦਾ ਨਾਂ ਨਹੀਂ। ਚੰਡੀਗੜ੍ਹ ਪੀਜੀਆਈ 'ਚ 1 ਮਾਰਚ ਤੋਂ ਵੱਖਰੇ ਤੌਰ ਤੇ ਸ਼ੁਰੂ ਹੋਵੇਗੀ ਕਾਰਡੀਅਕ ਐਮਰਜੈਂਸੀ, ਹਾਰਟ ਅਟੈਕ ਅਤੇ ਦਿਲ ਦੇ ਹੋਰ ਮਰੀਜ਼ਾਂ ਦਾ ਹੋਵੇਗਾ ਚੈੱਕਅਪ, ਜਨਰਲ ਐਮਰਜੈਂਸੀ ਤੇ ਘਟੇਗਾ ਦਬਾਅ। ਚੰਡੀਗੜ੍ਹ ਦੇ ਡੀਜੀਪੀ ਡਾਕਟਰ ਸਾਗਰਪ੍ਰੀਤ ਹੁੱਡਾ ਦਾ ਰਾਸ਼ਟਰਪਤੀ ਮੈਡਲ ਨਾਲ ਸਨਮਾਨ, ਪੁਲਿਸ 'ਚ ਸ਼ਾਨਦਾਰ ਸੇਵਾਵਾਂ ਬਦਲੇ ਮਿਲਿਆ ਅਵਾਰਡ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਦਿੱਤਾ ਮੈਡਲ।
इस न्यूज हेडलाइंस के प्रायोजक।
हेल्दी भी और टेस्टी भी। मैक लाइफ पनीर, एक ਵੱਖਰਾ ਸਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ Aam Aadmi ਪਾਰਟੀ ਦੇ ਵੱਲੋਂ ਰੱਖੀ ਗਈ ਇੱਕ ਮੈਗਾ ਰੈਲੀ ਦੀ, ਜੋ ਕਿ ਮੋਗਾ ਦੇ ਪਿੰਡ ਕਿਲੀ ਚਾਹਲਾ 'ਚ ਹੋਈ ਹੈ ਤੇ DGP ਤੇ ਚੀਫ ਸੈਕਟਰੀ ਇਸ ਮੀਟਿੰਗ 'ਚ ਮੌਜੂਦ ਸੀ, ਇਸ ਰੈਲੀ 'ਚ ਮਾਫ ਕਰਨਾ ਮੌਜੂਦ ਸੀ ਤੇ ਉੱਥੇ ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਗਿਆ ਤੇ ਉਹਨਾਂ ਦੇ ਸੰਬੋਧਨ ਨੂੰ ਲੈ ਕੇ ਸਵਾਲ ਜੋ ਵਿਰੋਧੀ ਪਾਰਟੀਆਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ, ਜੋ ਕਿ Aam Aadmi ਪਾਰਟੀ ਦੀ ਰੈਲੀ 'ਚ DGP ਤੇ ਚੀਫ ਸੈਕਟਰੀ ਦੇ ਸੰਬੋਧਨ ਤੇ ਸਵਾਲ ਕਰ ਰਹੀਆਂ ਨੇ ਵਿਰੋਧੀ ਪਾਰਟੀਆਂ। ਵਿਰੋਧੀ ਪਾਰਟੀਆਂ ਨੇ ਇਸ ਤੇ ਸਖਤ ਇਤਰਾਜ਼ ਪ੍ਰਗਟਾਇਆ ਹੈ। ਸਿਆਸੀ ਰੈਲੀ 'ਚ ਸਰਕਾਰੀ ਆਫੀਸਰ ਬਿਠਾਏ ਗਏ ਨੇ, ਇਸ ਗੱਲ ਦਾ ਜ਼ਿਕਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ। ਚੀਫ ਸੈਕਟਰੀ ਤੇ DGP ਦਾ ਸੰਬੋਧਨ ਬਿਊਰੋਕ੍ਰੇਸੀ ਦਾ ਸਿਆਸੀਕਰਨ ਹੈ। ਗਵਰਨਰ ਤੇ ਚੋਣ ਕਮਿਸ਼ਨ ਤੁਰੰਤ ਨੋਟਿਸ ਲੈਣ, ਇਹ ਮੰਗ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਰੈਲੀ 'ਚ ਸੰਵਿਧਾਨਿਕ ਮਰਿਆਦਾ ਦੀ ਉਲੰਘਣਾ ਹੋਈ ਹੈ, ਇਹ ਕਹਿ ਰਹੀ ਹੈ ਕਾਂਗਰਸ ਪਾਰਟੀ। ਦਰਅਸਲ ਜੋ ਐਮਪੀ ਨੇ ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ, ਉਹਨਾਂ ਨੇ ਪੋਸਟ ਪਾ ਕੇ ਗੰਭੀਰ ਸਵਾਲ ਖੜੇ ਕੀਤੇ ਨੇ ਕਿ ਰੈਲੀ 'ਚ ਸੰਵਿਧਾਨਿਕ ਮਰਿਆਦਾ ਦੀ ਉਲੰਘਣਾ ਹੋਈ ਹੈ, ਇਹ ਸੇਵਾ ਆਚਰਣ ਤੇ ਨਿਯਮਾਂ ਦੀ ਸਪਸ਼ਟ ਉਲੰਘਣਾ ਹੈ।
ਸਿਵਲ ਸੇਵਕ ਅਟਲ ਸਿਧਾਂਤ ਦੇ ਨਾਲ ਬੱਝੇ ਹੁੰਦੇ ਨੇ। ਕੀ ਬਿਊਰੋਕਰੇਟਸ ਹੁਣ ਰਾਜਨੀਤਿਕ ਇੱਛਾਵਾਂ ਅੱਗੇ ਝੁਕ ਰਹੇ ਨੇ? ਇਹ ਸਵਾਲ ਖੜੇ ਕੀਤੇ ਬੀਜੇਪੀ ਦੇ ਵੱਲੋਂ, ਯਾਨੀ ਕਿ ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਉਹਨਾਂ ਦੇ ਵੱਲੋਂ ਸਵਾਲ ਜੋ ਨੇ ਉਹ ਖੜੇ ਕੀਤੇ ਜਾ ਰਹੇ ਨੇ। ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਕਹਿਣਾ ਹੈ ਕਿ ਕੀ ਇਹ ਆਲ ਇੰਡੀਆ ਸਰਵਿਸ ਰੂਲਸ ਦੀ ਘੋਰ ਉਲੰਘਣਾ ਨਹੀਂ ਹੈ? ਕਾਬਿਲੇ ਗੌਰ ਹੈ ਕਿ ਅੱਜ ਮੋਗਾ ਦੇ ਪਿੰਡ ਕਿੱਲੀ ਚਾਲਾਂ 'ਚ ਇੱਕ ਰੈਲੀ ਕੀਤੀ ਗਈ। ਹਾਲਾਂਕਿ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, 2.0 ਦਾ ਆਗਾਜ਼ ਕੀਤਾ ਗਿਆ। ਇੱਥੇ ਨਸ਼ਿਆਂ ਦੇ ਵਿਰੁੱਧ ਸਹੁੰ ਸੀਐਮ ਭਗਵੰਤ ਮਾਨ ਦੇ ਵੱਲੋਂ ਚੁਕਾਈ ਗਈ। ਪਰ ਇਸ ਪੂਰੀ ਰੈਲੀ 'ਚ ਜਿੱਥੇ ਕਿ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਸੀ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਜੋ ਇੰਚਾਰਜ ਮਨੀਸ਼ ਸਿਸੋਦੀਆ ਤੇ ਇਹਦੇ ਨਾਲ dgp gaurav yadav ਤੇ ਉਸ ਦੇ ਨਾਲ ਚੀਫ ਸੈਕਟਰੀ ਵੀ ਪੰਜਾਬ ਸਰਕਾਰ ਦੇ ਮੌਜੂਦ ਸੀ, ਕੈਪਟਨ ਸਿਨਹਾ, ਉਹਨਾਂ ਦੇ ਵੱਲੋਂ ਇਸ ਰੈਲੀ ਨੂੰ ਸੰਬੋਧਨ ਕੀਤਾ ਗਿਆ, ਜਿਸ ਨੂੰ ਹੁਣ ਸਵਾਲ ਖੜੇ ਕਰ ਰਹੀਆਂ ਨੇ ਇਹ ਵਿਰੋਧੀ ਪਾਰਟੀਆਂ ਤੇ ਕਹਿ ਰਹੀਆਂ ਨੇ ਕਿ ਹੁਣ ਗਵਰਨਰ ਤੇ ਚੋਣ ਕਮਿਸ਼ਨ ਨੂੰ ਇਸ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ ਹੈ।
ਉਸ ਰੈਲੀ ਨੂੰ ਪੰਜਾਬ ਦੇ ਮੁੱਖ ਸਕੱਤਰ ਵੀ ਸੰਬੋਧਨ ਕਰ ਰਹੇ ਤੇ ਪੰਜਾਬ ਦੇ DGP ਵੀ ਸੰਬੋਧਨ ਕਰ ਰਹੇ। ਇਸ ਤੋਂ ਵੱਧ ਸਿਆਸੀਕਰਨ ਜਿਹੜਾ ਬਿਊਰੋਕ੍ਰੇਸੀ ਦਾ ਕੀ ਹੋ ਸਕਦਾ? ਇਹ ਗਵਰਨਰ ਸਾਹਿਬ ਨੂੰ ਵੀ ਨੋਟਿਸ ਲੈਣਾ ਚਾਹੀਦਾ ਹੈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਨੋਟਿਸ ਲੈਣਾ ਚਾਹੀਦਾ। ਔਰ ਸਾਰਾ ਜਿਹੜਾ ਕਰੋੜਾਂ ਰੁਪਏ ਦਾ ਇਹ ਖਰਚਾ ਲੋਕਾਂ ਨੂੰ ਲਿਜਾਉਣ ਦਾ, ਟੈਂਟ ਦਾ, ਬਾਕੀ ਸਾਰੇ ਖਰਚੇ ਇਹ ਆਮ ਆਦਮੀ ਪਾਰਟੀ ਦੇ ਕੋਲੋਂ ਰਿਕਵਰ ਕੀਤੇ ਜਾਣੇ ਚਾਹੀਦੇ। ਔਰ ਇਸ ਗੱਲ ਦਾ ਵੀ ਨੋਟਿਸ ਲੈਣਾ ਚਾਹੀਦਾ ਹੈ ਕਿ ਜਿਸ ਸੂਬੇ ਦੇ ਵਿੱਚ ਬਿਊਰੋਕ੍ਰੇਸੀ ਦਾ ਐਡਾ ਵੱਡਾ ਸਿਆਸੀਕਰਨ ਹੋ ਗਿਆ, ਉੱਥੇ ਇਲੈਕਸ਼ਨਾਂ ਕਿੱਦਾਂ ਕਰਾਉਣੀਆਂ, ਇਹ ਵੀ ਇਲੈਕਸ਼ਨ ਕਮਿਸ਼ਨ ਨੇ ਸੋਚਣਾ। ਅੱਜ ਇੱਥੇ ਇਹ ਹੋਇਆ, ਕੱਲ੍ਹ ਨੂੰ ਜ਼ਿਲ੍ਹਿਆਂ ਦੀਆਂ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਨੂੰ ਡੀਸੀ ਤੇ ਐਸਐਸਪੀ ਸੰਬੋਧਨ ਕਰਨਗੇ ਤੇ ਲੋਕਾਂ ਦਾ ਵਿਸ਼ਵਾਸ ਸਿਸਟਮ ਦੇ ਉੱਤੇ ਕਿਵੇਂ ਹੋਏਗਾ? ਇਹ 100% ਸਿਆਸੀ ਰੈਲੀ ਹੈ ਔਰ ਇਹ ਸਾਰਾ ਪੈਸਾ ਰਿਕਵਰ ਹੋ ਕੇ ਤੇ ਇਹ ਜਿਹੜਾ ਹੈਗਾ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਣਾ ਚਾਹੀਦਾ।
ਕੀ ਲੋਕ ਪੰਜਾਬ ਦੇ ਜਾਂ ਪੋਲੀਟੀਕਲ ਜਮਾਤਾਂ ਇਹਨਾਂ ਕੋਲੋਂ ਕੋਈ ਜਸਟਿਸ ਦੀ ਉਮੀਦ ਰੱਖ ਸਕਦੀਆਂ? ਜੇ ਸਟੇਜ ਉੱਤੇ ਚੀਫ ਸੈਕਟਰੀ, ਜੇ ਸਟੇਜ ਉੱਤੇ ਡਾਇਰੈਕਟਰ ਜਨਰਲ ਪੁਲਿਸ ਉਹਨਾਂ ਦੀ ਆਪ ਦੀ ਅਫੀਸ਼ੀਅਲ ਸਟੇਜ ਦੇ ਉੱਤੇ ਲੈਕਚਰ ਦੇ ਰਿਹਾ, ਉਹਨਾਂ ਨੂੰ ਅਸੀਂ ਇਹ ਐਕਸਪੈਕਟ ਕਰ ਸਕਦੇ ਹਾਂ ਕਿ ਕਿਸੇ ਪੰਜਾਬ ਦੇ ਲੋਕ ਨੂੰ ਜਾਂ ਕਿਸੇ ਸਿਆਸੀ ਜਮਾਤ ਨੂੰ ਕਿ ਉੱਥੇ ਜਸਟਿਸ ਮਿਲ ਸਕਦੀ ਹੈ? ਕਿਸ ਕਿਸਮ ਦੀ ਇੰਡੋਰਸਮੈਂਟ ਹੈ ਜੀ ਇਹ? ਕੀ ਇਹ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਕਿ ਇੱਥੇ ਕਿਸੇ ਵਰਗ ਨੂੰ ਕੋਈ ਜਸਟਿਸ ਨਹੀਂ ਮਿਲ ਸਕਦੀ? ਅਸੀਂ ਇਹਨੂੰ ਕੰਪਲੀਟਲੀ ਕੰਡੈਮ ਕਰ ਰਹੇ ਹਾਂ ਤੇ ਅਸੀਂ ਇਹਦੇ ਬਾਰੇ ਜਿਹੜੇ ਸਾਡੇ ਗਵਰਨਰ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਬਾਕੀ ਵੀ ਜਿਹੜੇ ਰੈਲੇਵੈਂਟ ਅਥਾਰਟੀਜ਼ ਨੇ ਉਹਨਾਂ ਨੂੰ ਵੀ ਕਹਾਂਗੇ ਇੱਥੇ ਧਿਆਨ ਕਰੋ ਇਹਨਾਂ ਵੱਲ ਜੀ। ਪਾਰਟੀ ਦੀ ਰੈਲੀ ਦੇ ਵਿੱਚ ਚੀਫ ਸੈਕਟਰੀ ਦਾ ਹੋਣਾ, ਪਾਰਟੀ ਦੀ ਰੈਲੀ ਵਿੱਚ ਡਾਇਰੈਕਟਰ ਜਨਰਲ ਪੁਲਿਸ ਦਾ ਹੋਣਾ ਤੇ ਉਹਨਾਂ ਦਾ ਫਿਰ ਐਡਰੈਸ ਕਰਨਾ, ਇਹ ਤੇ ਫਿਰ ਇਹਦੇ ਨਾਲ ਤੇ ਬੈਟਰ ਹੈ ਚੀਫ ਸੈਕਟਰੀ ਆਪਣੀ ਵਰਦੀ ਉਤਾਰੇ ਤੇ ਡਾਇਰੈਕਟਰ ਜਨਰਲ ਸਾਹਿਬ ਆਪਣੀ ਵਰਦੀ ਉਤਾਰਨ ਤੇ ਆਮ ਆਦਮੀ ਦੀ ਵਰਦੀ ਪਾ ਲੈਣ ਜੀ।
ਜਦੋਂ ਤੁਸੀਂ ਸਰਕਾਰਾਂ ਦੇ ਵਿੱਚ ਸੀ, ਸਰਕਾਰੀ ਵਹੀਕਲਾਂ ਦੇ ਵਿੱਚ ਚਿੱਟਾ ਢੋਇਆ ਜਾਂਦਾ ਸੀ, ਤੁਸੀਂ ਸ਼ਾਇਦ ਭੁੱਲ ਗਏ ਹੋ। ਇਹ ਤਾਂ ਅਜੇ ਸਿਰਫ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਆਏ ਸਨ, ਜਿਹੜੇ ਇੱਕ ਇੱਕ ਪਿੰਡ ਤੋਂ 8-8, 10-10 ਬਣੇ ਨੇ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਦੋਂ ਹੁਣ ਇਹੀ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਪੂਰੇ ਪੂਰੇ ਪਿੰਡਾਂ ਨੂੰ ਆਪਣੇ ਨਾਲ ਤੋਰ ਲੈਣਗੇ, ਫਿਰ ਤੁਹਾਡੇ ਹਾਲਾਤ ਕੀ ਹੋਣਗੇ? ਯੁੱਧ ਨਸ਼ਿਆਂ ਵਿਰੁੱਧ ਜਿਹੜਾ 2 ਇਸ ਵੇਲੇ ਸਟਾਰਟ ਹੋਇਆ, ਇਹਨੂੰ ਕਾਮਯਾਬੀ ਮਿਲੂਗੀ, ਕਿਉਂਕਿ ਸਮੁੱਚੇ ਪੰਜਾਬੀ ਚਾਹੁੰਦੇ ਨੇ ਕਿ ਪੰਜਾਬ ਨਸ਼ਾ ਰਹਿਤ ਹੋਵੇ। ਜੇ ਕੋਈ ਨਹੀਂ ਚਾਹੁੰਦਾ ਤੇ ਸ਼ਾਇਦ ਉਹ ਵਿਰੋਧੀ ਧਿਰਾਂ ਨਹੀਂ ਚਾਹੁੰਦੀ ਹੈ।
ਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਜ਼ਿਕਰ ਕਰਾਂਗੇ ਸੁਖਜਿੰਦਰ ਰੰਧਾਵਾ, ਜੋ ਕਿ ਐਮਪੀ ਨੇ ਗੁਰਦਾਸਪੁਰ ਤੋਂ, ਉਹਨਾਂ ਨੇ ਪੋਸਟ ਪਾ ਕੇ ਲਿਖਿਆ ਹੈ ਕਿ ਜਦੋਂ ਕੋਈ ਕਾਰਜਕਾਰੀ DGP ਅਤੇ ਚੀਫ ਸੈਕਟਰੀ ਖੁੱਲ੍ਹੇਆਮ ਆਮ ਆਦਮੀ ਪਾਰਟੀ ਤੇ ਉਸ ਤੋਂ ਬਾਅਦ ਅਸੀਂ ਜ਼ਿਕਰ ਕਰਾਂਗੇ, ਉਸ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਕਰਾਂਗੇ, ਉਹਨਾਂ ਨੇ ਕੀ ਪੋਸਟ ਪਾਈ ਹੈ। Pratap Singh Bajwa leader of opposition ਨੇ, ਉਹ ਲਿਖਦੇ ਨੇ ਕਿ 890 ਸਰਕਾਰੀ ਬੱਸਾਂ ਡਾਇਵਰਟ ਕੀਤੀਆਂ ਗਈਆਂ, ਇੱਕ ਮੁੱਖ ਸਕੱਤਰ ਤੇ DGP ਰਾਜਨੀਤਿਕ ਮੰਚ ਤੇ ਸਨ ਅਤੇ ਸਾਨੂੰ ਇਹ ਮੰਨਣਾ ਪੈ ਰਿਹਾ ਹੈ ਕਿ ਇਹੀ ਸੱਤਾ ਹੈ। ਜਦੋਂ ਸਰਕਾਰੀ ਮਸ਼ੀਨਰੀ ਪਾਰਟੀ ਮਸ਼ੀਨਰੀ ਬਣ ਜਾਂਦੀ ਹੈ ਤਾਂ ਇਮਾਨਦਾਰੀ ਖਤਮ ਹੋ ਜਾਂਦੀ ਹੈ ਅਤੇ ਟੈਕਸ ਪੇਅਰ ਨੂੰ ਬਿੱਲ ਭਰਨਾ ਪੈਂਦਾ ਹੈ। ਲੋਕਤੰਤਰ ਨਿਰਪੱਖਤਾ ਦੀ ਹੱਕਦਾਰ ਹੈ, ਨਾ ਕਿ ਸਰਕਾਰੀ ਮੋਹਰ ਦੀ। ਤੇ ਇਹ ਪੋਸਟ ਪਾਈ ਗਈ ਹੈ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ, ਲੀਡਰ ਆਫ ਆਪੋਜੀਸ਼ਨ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਸਵਾਲ ਜੋ ਨੇ ਉਹ ਖੜੇ ਕੀਤੇ ਗਏ ਨੇ। ਤੇ ਇਸ ਤੋਂ ਬਾਅਦ ਇੱਕ ਇੱਕ ਕਰਕੇ ਪੋਸਟ ਦਿਖਾਵਾਂਗੇ ਜੋ ਕਿ ਵੱਖ-ਵੱਖ ਆਗੂਆਂ ਦੇ ਵੱਲੋਂ ਪੋਸਟ ਪਾਈ ਗਈ ਹੈ, ਕਿਉਂਕਿ ਸਵਾਲ ਖੜੇ ਕੀਤੇ ਗਏ ਨੇ ਕਿ dgp gaurav yadav ਦੇ ਵੱਲੋਂ ਕਿਸ ਤਰੀਕੇ ਨਾਲ ਇੱਥੇ ਰੈਲੀ 'ਚ ਸੰਬੋਧਨ ਜੋ ਹੈ ਉਹ ਕੀਤਾ ਜਾ ਰਿਹਾ ਸੀ। ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਫੋਨ ਲਾਈਨ 'ਤੇ ਜੁੜੇ ਨੇ। ਸਰ, ਸਵਾਗਤ ਤੁਹਾਡਾ News18 Punjab ਤੇ। ਵਿਰੋਧੀ ਤੁਹਾਡੇ ਤੇ ਸਵਾਲ ਖੜੇ ਕਰ ਰਹੇ ਨੇ ਕਿ ਬਿਊਰੋਕ੍ਰੇਸੀ ਦਾ ਸਿਆਸੀਕਰਨ ਤੁਸੀਂ ਕਰ ਦਿੱਤਾ।
ਬਿਲਕੁਲ ਬੇਬੁਨਿਆਦ ਇਹ ਇਲਜ਼ਾਮ ਹੈਗੇ ਹੈ। ਜੋ ਅੱਜ ਦੀ ਇਹ ਮੀਟਿੰਗ ਸੀ, ਇਹਨੂੰ ਰੈਲੀ ਕਹਿ ਲਓ, ਮੀਟਿੰਗ ਕਹਿ ਲਓ, ਇਹ ਸਰਕਾਰੀ ਰਾਜ ਪੱਧਰ ਦਾ ਸਮਾਗਮ ਸੀ, ਜਿੱਥੇ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਾਈਆਂ ਨੇ, ਜਿਹੜੀ ਕਿ ਨਸ਼ੇ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਨਾ ਜਿਨ੍ਹਾਂ ਨੇ, ਔਰ ਜਿਨ੍ਹਾਂ ਨੇ ਪਿੰਡਾਂ ਦੇ ਵਿੱਚੋਂ ਨਸ਼ਾ ਰੋਕਣ ਦੀ ਅੱਜ ਸਹੁੰ ਚੁੱਕੀ ਹੈਗੀ ਹੈ, ਉਹ ਸਮਾਗਮ ਸੀ।
ਹੂੰ ਹੂੰ ਹੂੰ
ਇਹ ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ ਸੀ।
ਹੂੰ
ਜਦੋਂ ਇਹ ਕੋਈ ਪੋਲੀਟੀਕਲ ਰੈਲੀ ਹੈ ਹੀ ਨਹੀਂ ਸੀ ਤਾਂ ਉੱਥੇ ਨੈਚੁਰਲੀ ਬਿਊਰੋਕ੍ਰੇਸੀ ਜੇਕਰ ਪਹੁੰਚੀ ਹੈ, ਉਹਦੇ ਵਿੱਚ ਬਿਲਕੁਲ ਵੀ ਗਲਤ ਨਹੀਂ ਹੈਗਾ।
ਹੂੰ ਨਹੀਂ, ਪਰ ਨੀਲ ਗਰਗ ਜੀ, ਉਹ ਕਹਿ ਰਹੇ ਨੇ ਕਿ ਸਰਕਾਰੀ ਬੱਸਾਂ ਦਾ ਇਸਤੇਮਾਲ ਕੀਤਾ ਗਿਆ, ਹਾਲਾਂਕਿ ਬਿਊਰੋਕਰੇਟਸ ਨੇ, ਚਾਹੇ ਕੈਪਟਨ ਸਿਨਹਾ ਹੋਣ, ਚਾਹੇ ਉਹ dgp gaurav yadav ਹੋਣ, ਤੇ ਉਹ ਉਸ ਰੈਲੀ ਨੂੰ ਸੰਬੋਧਨ ਕਿਵੇਂ ਕਰ ਰਹੇ ਸੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਇਹ ਸਰਕਾਰੀ ਸਮਾਗਮ ਸੀ।
ਹੂੰ ਹੂੰ ਹੂੰ
ਜਿਹੜੀਆਂ VDC ਕਮੇਟੀਆਂ ਨੇ, ਜਿਹੜੀਆਂ
ਹੂੰ
ਨਸ਼ੇ ਨੂੰ ਰੋਕਣ ਵਾਸਤੇ, ਨਸ਼ੇ ਨੂੰ 100% ਇਰੈਡੀਕੇਟ ਕਰਨ ਵਾਸਤੇ ਯਾਨੀ ਕਿ ਬੁਲਾਏ ਗਏ ਸੀ 8-8 10-10 ਮੈਂਬਰ ਹਰ ਪਿੰਡ ਦੇ ਵਿੱਚੋਂ ਜਿਹੜੇ ਉਹ ਬਣਾਏ ਗਏ ਆ, ਉਹਨਾਂ ਦਾ ਸਹੁੰ ਚੱਕ ਸਮਾਗਮ ਹੈਗਾ ਸੀ।
ਹੂੰ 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 ਹੂੰ
ਔਰ ਜਿਹੜੇ ਲੋਕ ਸਾਡੇ ਤੇ ਇਹ ਇਲਜ਼ਾਮ ਲਏ ਨੇ ਕਿ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਗਈ, ਇਹ ਤਾਂ ਉਹ ਸਰਕਾਰਾਂ ਸੀ ਜਿਨ੍ਹਾਂ ਦੀਆਂ ਸਰਕਾਰੀ ਗੱਡੀਆਂ ਦੇ ਵਿੱਚ ਤੇ ਸ਼ਾਇਦ ਨਸ਼ਾ ਵੀ ਢੋਇਆ ਜਾਂਦਾ ਹੈਗਾ ਸੀ।
ਹੂੰ
ਮਤਲਬ ਇਹਨਾਂ ਨੂੰ ਤੇ ਇਹ ਕਹਿਣ ਦਾ ਹੱਕ ਹੀ ਨਹੀਂ, ਜਿਨ੍ਹਾਂ ਦੀਆਂ ਸਰਕਾਰਾਂ ਦੇ ਵਿੱਚ ਨਸ਼ੇ ਦਾ ਫੈਲਾਅ ਹੋਇਆ, ਨਸ਼ੇ ਦੀਆਂ ਜੜ੍ਹਾਂ ਲੱਗੀਆਂ ਔਰ ਘਰ ਘਰ ਦੇ ਵਿੱਚ ਨਸ਼ਾ ਪਹੁੰਚਿਆ।
ਹੂੰ ਹੂੰ ਹੂੰ
ਔਰ ਦੂਸਰੇ ਬੰਨੇ ਉਹ ਸਰਕਾਰ ਜਿਹਨੇ ਗੁਟਕਾ ਸਾਹਿਬ ਦੀ ਮਤਲਬ ਝੂਠੀ ਸਹੁੰ ਖਾ ਕੇ ਲੋਕਾਂ ਦੀਆਂ ਵੋਟਾਂ ਲਈਆਂ, ਸਰਕਾਰ ਬਣਾਈ, ਉਸ ਬਜਾਏ ਯਾਨੀ ਕਿ ਨਸ਼ੇ ਨੂੰ ਲਗਾਮ ਦੇਣ ਦੇ ਉਲਟਾ ਪੁਸ਼ਤ ਪਨਾਹੀ ਵੱਲ ਪਾਸੇ ਉਹ ਪੈ ਗਏ ਔਰ ਪੂਰੀ ਦੀ ਪੂਰੀ ਪੰਜਾਬ ਦੀ ਜਵਾਨੀ ਬਰਬਾਦ ਹੋ ਗਈ, ਇੱਕ ਪੀੜ੍ਹੀ ਸਾਡੀ ਬਰਬਾਦ ਹੋ ਗਈ, ਪੰਜਾਬ ਬੁਰੀ ਤਰ੍ਹਾਂ ਬਰਬਾਦ ਹੋ ਗਿਆ।
ਹੂੰ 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 ਹੂੰ
ਇਹਨਾਂ ਨੇ ਕੱਖ ਕੀਤਾ ਨਹੀਂ ਔਰ ਮਾਨ ਸਾਹਿਬ ਦੀ ਸਰਕਾਰ ਨੂੰ ਲੋਕਾਂ ਨੇ ਚੁਣਿਆ ਹੀ ਇਸ ਕਰਕੇ ਸੀ।
ਹੂੰ ਹੂੰ ਹੂੰ
ਅਸੀਂ ਲੋਕਾਂ ਨਾਲ ਸਾਡੀ ਕਮਿਟਮੈਂਟ ਹੈ ਕਿ ਪੰਜਾਬ ਦੀ ਜਵਾਨੀ ਨੂੰ ਬਚਾਵਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਔਰ ਪੰਜਾਬ ਦੇ ਵਿੱਚੋਂ ਜਿਹੜਾ ਹੈਗਾ ਨਸ਼ੇ ਨੂੰ ਪੂਰੀ ਤਰੀਕੇ ਨਾਲ ਖਤਮ ਕਰਾਂਗੇ ਔਰ ਸਪਲਾਈ ਚੇਨ ਅਸੀਂ ਬੁਰੀ ਤਰੀਕੇ ਦੇ ਨਾਲ ਯਾਨੀ ਕਿ ਉਹਨੂੰ ਤੋੜ ਚੁੱਕੇ ਹਾਂ, ਆਲਮੋਸਟ 100% ਦੇ ਨੇੜੇ ਹੈਗੇ ਆ।
ਹੂੰ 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 ਹੂੰ
ਔਰ ਗਵਰਨਰ ਸਾਹਿਬ ਨੇ ਵੀ ਇਸ ਚੀਜ਼ ਦੀ ਤਾਇਦ ਕੀਤੀ ਹੈ ਔਰ ਕਨਵਿਕਸ਼ਨ ਰੇਟ ਜਿਹੜਾ ਹੈਗਾ ਡਰੱਗ ਤਸਕਰਾਂ ਨੂੰ ਫੜ ਕੇ ਉਹਨਾਂ ਤੋਂ ਬਾਅਦ ਕਾਨੂੰਨੀ ਸਜ਼ਾਵਾਂ ਦੇਣੀਆਂ, ਉਹ 86% ਹੈ ਪੰਜਾਬ ਦਾ, ਜਿਹੜਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਆ।
ਹੂੰ ਨਹੀਂ ਗਰਗ ਜੀ, ਜੋ ਦਲਜੀਤ ਚੀਮਾ ਜੀ ਤੇ ਕਹਿ ਰਹੇ ਨੇ ਕਿ ਗਵਰਨਰ ਤੇ ਇਲੈਕਸ਼ਨ ਕਮਿਸ਼ਨ ਇਸ ਪੂਰੇ ਮਾਮਲੇ ਦਾ ਨੋਟਿਸ ਲੈਣ, ਕਾਰਵਾਈ ਕਰਨ।
ਬਿਲਕੁਲ ਚੀਮਾ ਸਾਹਿਬ ਕਹਿਣ, ਇੱਥੋਂ ਉਹਨਾਂ ਦੀ ਮਨਸ਼ਾ ਨਜ਼ਰ ਆਉਂਦੀ ਹੈਗੀ ਹੈ ਕਿ ਇਹ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦੀ ਜਵਾਨੀ ਨਸ਼ਿਆਂ ਦੀ ਭੇਟ ਤੋਂ ਬਚੇ, ਕੀ ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋਣ?
ਹੂੰ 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 ਹੂੰ
ਕਿਉਂਕਿ ਇਹ ਚਾਹੁਣਗੇ ਵੀ ਕਦੋਂ?
ਹੂੰ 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 ਹੂੰ
ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਤੇ ਨਸ਼ਾ ਫੈਲਿਆ ਹੈਗਾ। ਔਰ ਇੱਕ ਬੰਨੇ raja warring ਸਾਹਿਬ ਬਾਰ-ਬਾਰ ਕਹਿੰਦੇ ਹੈ ਕਿ ਪੰਜਾਬ ਚੋਂ ਨਸ਼ੇ ਖਤਮ ਨਹੀਂ ਹੋ ਸਕਦੇ, ਇਹਨਾਂ ਦਾ ਵਿਕਲਪ ਸਾਨੂੰ ਲੱਭਣਾ ਪਏਗਾ, ਭੁੱਕੀ ਅਫੀਮ ਦੇ ਉੱਤੇ ਸੋਚਣਾ ਪਏਗਾ।
ਹਾਂ ਹੂੰ ਹੂੰ
ਕਦੇ ਨਸ਼ੇ ਦਾ ਵਿਕਲਪ ਵੀ ਨਸ਼ੇ ਹੋਇਆ ਕਰਦਾ? ਇਹ ਇਹਨਾਂ ਦੀ ਕਮਜ਼ੋਰ ਮਾਨਸਿਕਤਾ ਦੀ ਨਿਸ਼ਾਨੀ ਹੈ ਤੇ ਜਾਂ ਫਿਰ ਯਾਨੀ ਕਿ ਇਹ ਇਸ ਚੀਜ਼ ਦੀ ਨਿਸ਼ਾਨੀ ਹੈ ਕਿ ਇਹ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦਾ ਹੱਸਦਾ ਵਸਦਾ ਹੋਵੇ, ਪੰਜਾਬ ਦੀ ਜਵਾਨੀ ਹੱਸਦੀ ਵਸਦੀ ਹੋਵੇ, ਪੰਜਾਬ ਦੇ ਘਰਾਂ ਦੇ ਜਿਹੜੇ ਰਹਿਣ ਵਾਲੇ ਬਾਸ਼ਿੰਦੇ ਆ ਉਹਨਾਂ ਦੇ ਚਿਹਰੇ ਤੇ ਰੌਣਕ ਹੋਵੇ।
ਹੂੰ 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 ਤੁਸੀਂ ਕਹਿ ਰਹੇ ਹੋ ਕਿ ਆ ਸਰਕਾਰੀ ਸਮਾਗਮ ਸੀ, ਇਹ ਆਮ ਆਦਮੀ ਪਾਰਟੀ ਦਾ ਸਮਾਗਮ ਨਹੀਂ ਸੀ।
ਸਰਕਾਰੀ ਸਮਾਗਮ ਸੀ।
ਹੂੰ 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 ਠੀਕ ਹੈ, ਠੀਕ ਹੈ।
ਜਿੱਦਣ ਰੈਲੀ ਹੋਈ ਨਾ, ਜਿੱਦਣ ਪੋਲੀਟੀਕਲ ਰੈਲੀ ਹੋਈ, ਉਦੋਂ ਤੇ ਤਰੇਲੀਆਂ ਆ ਜਾਣੀਆਂ ਇਹਨਾਂ ਲੋਕਾਂ ਨੂੰ।
ਤੇ ਸਰਕਾਰੀ ਪੈਸੇ ਦੀ ਦੁਰਵਰਤੋਂ ਹੋਈ ਹੈ, ਇਹ ਵੀ ਇਲਜ਼ਾਮ ਲੱਗੇ ਨੇ, ਇਹਨਾਂ ਨੂੰ ਵੀ ਨਕਾਰ ਦਿਓ ਤੁਸੀਂ।
ਤੇ ਸਰਕਾਰੀ ਜਦੋਂ ਸਮਾਗਮ ਹੀ ਸਰਕਾਰੀ ਹੈ ਤੇ ਸਰਕਾਰੀ ਪੈਸੇ ਦੀ ਵਰਤੋਂ ਕਿੱਥੋਂ ਹੋਗੀ, ਦੱਸੋ ਮੈਨੂੰ?
ਹੂੰ
ਕੀ ਪੰਜਾਬ ਦੇਖੋ, ਇੱਕ ਚੀਜ਼ ਹੋਰ ਦੇਖੋ, ਮਤਲਬ ਇੰਨੀ ਵੱਡਾ ਨੁਕਸਾਨ ਪੰਜਾਬ ਦਾ ਪਿਛਲੇ 2 ਦਹਾਕਿਆਂ ਦੇ ਵਿੱਚ ਹੋ ਗਿਆ, ਸਾਡੇ ਕਿੰਨੇ ਹਜ਼ਾਰਾਂ ਨੌਜਵਾਨ ਇਸ ਦੀ ਭੇਟ ਚੜ੍ਹ ਗਏ, ਠੀਕ ਹੈ ਨਾ?
ਠੀਕ ਹੈ, ਠੀਕ। ਹੂੰ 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 ਹੂੰ
ਉਹਨਾਂ ਦੇ ਸਾਹਮਣੇ ਕੀ ਇਹ ਸਰਕਾਰੀ ਖਰਚਾ ਜਿਹੜਾ ਹੈਗਾ ਉਹ ਵੱਡਾ ਹੋ ਗਿਆ?
ਹੂੰ ਹੂੰ ਠੀਕ ਹੈ, ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਸਾਡੇ ਨਾਲ ਜੁੜੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹ ਕੋਈ ਆਮ ਆਦਮੀ ਪਾਰਟੀ ਦਾ ਸਮਾਗਮ ਨਹੀਂ ਸੀ, ਇਹ ਸਰਕਾਰੀ ਸਮਾਗਮ ਸੀ। ਹਾਲਾਂਕਿ ਵਿਰੋਧੀਆਂ ਤੇ ਵੀ ਹਮਲਾਵਰ ਉਹ ਹੁੰਦੇ ਹੋਏ ਨਜ਼ਰ ਆਏ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਵਿਰੋਧੀ ਸਾਡੇ ਤੇ ਤੰਜ ਕੱਸ ਰਹੇ ਨੇ, ਤਿੱਖੇ ਸ਼ਬਦੀ ਹਮਲੇ ਕਰ ਰਹੇ ਨੇ, ਇਲਜ਼ਾਮ ਲਗਾ ਰਹੇ ਨੇ, ਉਹਨਾਂ ਦੀ ਸਰਕਾਰਾਂ ਦੇ ਟਾਈਮ ਜਦੋਂ ਉਹ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਦੇ ਸੀ, ਸਰਕਾਰੀ ਜੋ ਹੈ ਬੱਸਾਂ 'ਚ, ਸਰਕਾਰੀ ਗੱਡੀਆਂ 'ਚ ਚਿੱਟਾ ਉਹਨਾਂ ਦੇ ਵੱਲੋਂ ਢੋਇਆ ਜਾਂਦਾ ਸੀ, ਇਸ ਤਰੀਕੇ ਨਾਲ ਇਲਜ਼ਾਮ ਜੋ ਨੇ ਆਮ ਆਦਮੀ ਪਾਰਟੀ ਵਿਰੋਧੀਆਂ ਤੇ ਕੱਸਦੀ ਹੋਈ ਨਜ਼ਰ ਆ ਰਹੀ।
ਮੋਗਾ 'ਚ ਆਮ ਆਦਮੀ ਪਾਰਟੀ ਨੇ ਨਸ਼ੇ ਦੇ ਖਿਲਾਫ ਵੱਡੀ ਰੈਲੀ ਕੀਤੀ, ਜਿਸ 'ਚ ਮੁੱਖ ਮੰਤਰੀ ਮਾਨ ਦੇ ਨਿਸ਼ਾਨੇ ਤੇ ਵਿਰੋਧੀ ਧਿਰਾਂ ਰਹੀਆਂ। ਤਾਂ ਉਧਰ ਇਸ ਰੈਲੀ 'ਚ DGP gaurav yadav ਨੇ ਲੋਕਾਂ ਤੋਂ ਸਾਥ ਮੰਗਿਆ।
ਮੋਗਾ ਦਾ ਪਿੰਡ ਕਿੱਲੀ ਚਾਲਾਂ, ਕਿੱਲੀ ਚਾਲਾਂ ਦੇ ਵਿੱਚ ਹੀ 27 ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਡਰੱਗ ਦੇ ਖਿਲਾਫ ਰੈਲੀ ਕੀਤੀ। ਰੈਲੀ ਸਰਕਾਰ ਵੱਲੋਂ ਕੀਤੀ ਗਈ ਸੀ, ਪਰ ਪਾਰਟੀ ਦੇ ਝੰਡੇ ਤੇ ਬੈਨਰਾਂ ਦਾ ਹੜ੍ਹ ਆਇਆ ਹੋਇਆ ਸੀ। ਇੰਜ ਲੱਗਦਾ ਸੀ ਕਿ ਸਰਕਾਰ ਦੀ ਰੈਲੀ ਨਾ ਹੋ ਕੇ ਪਾਰਟੀ ਦੀ ਰੈਲੀ ਹੋਵੇ। ਇਸ ਰੈਲੀ ਦੇ ਵਿੱਚ ਨਸ਼ੇ ਖਿਲਾਫ ਲੋਕਾਂ ਨੂੰ ਸਹੁੰ ਚੁਕਾਈ ਗਈ। ਨਸ਼ੇ ਖਿਲਾਫ ਕੰਮ ਕਰਨ ਵਾਲੀਆਂ ਵਿਲੇਜ ਡਿਫੈਂਸ ਕਮੇਟੀਆਂ ਨੂੰ ਸਨਮਾਨਿਤ ਕੀਤਾ ਗਿਆ। ਚੰਗਾ ਕੰਮ ਕਰਨ ਵਾਲੇ ਪੁਲਿਸ ਅਫਸਰਾਂ ਦਾ ਵੀ ਸਨਮਾਨ ਕੀਤਾ ਗਿਆ। ਮੰਚ ਤੋਂ ਮੁੱਖ ਮੰਤਰੀ ਮਾਨ ਨੇ ਜਿੱਥੇ ਆਪਣੀ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਚੁੱਕੇ ਕਦਮਾਂ ਦਾ ਜ਼ਿਕਰ ਕੀਤਾ, ਉੱਥੇ ਹੀ ਪਿਛਲੀਆਂ ਸਰਕਾਰਾਂ ਨੂੰ ਪੰਜਾਬ ਦੇ ਵਿੱਚ ਨਸ਼ੇ ਦੇ ਸਮੱਸਿਆ ਲਈ ਜ਼ਿੰਮੇਵਾਰ ਦੱਸਿਆ ਤੇ ਬਿਨਾਂ ਨਾਮ ਲਏ Bikram Singh Majithia ਤੇ ਵੀ ਨਿਸ਼ਾਨਾ ਸਾਧਿਆ।
ਕੱਲੀ ਸਪਲਾਈ ਰੋਕਣ ਨਾਲ ਨਹੀਂ ਹੋਣਾ। ਸਪਲਾਈ ਇੱਧਰੋਂ ਰੋਕ ਦੋਗੇ, ਇੱਧਰੋਂ ਸ਼ੁਰੂ ਕਰ ਦੇਣਗੇ। ਸਭ ਤੋਂ ਪਹਿਲਾਂ ਤਾਂ ਸਪਲਾਈ ਤਾਂ ਰੋਕੋਗੇ, ਪਹਿਲਾਂ ਜਿਹੜੇ ਸਪਲਾਈ ਰੋਕਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਨੌਜਵਾਨ, ਜਿਹੜੇ ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ, ਜਿਹੜੇ ਨਸ਼ੇ ਤੇ ਲੱਗ ਗਏ, ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਜਾਂ ਉਹਨਾਂ ਨੂੰ ਤਾਂ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਣਾ ਪਊ। ਤੜਕੇ ਲੱਗ ਜਾਂਦੇ ਗਾਲਾਂ ਕੱਢਣ ਸਾਨੂੰ, ਹੈ ਜੀ। ਕਾਰਨ ਭਗਵੰਤ ਮਾਨ। ਕਿਤੇ ਮੈਂ ਹਸਪਤਾਲ 'ਚ ਵੈਸੇ ਹੀ ਚਲਾ ਜਾਵਾਂ ਨਾ, ਕਹਿੰਦੇ ਲੈ ਵੀ ਭਗਵੰਤ ਮਾਨ ਤਾਂ ਹੁਣ ਘਰੇ ਬਹਿ ਗਿਆ। ਮੈਂ ਅਕਾਲੀਆਂ ਨੂੰ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਮੈਂ ਐਂ ਨਹੀਂ ਬਹਿੰਦਾ, ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੂੰ। ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਹੈਗਾ। ਇੱਥੋਂ ਵਾਲੀਆਂ ਕਚਹਿਰੀਆਂ 'ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ।
ਨਸ਼ੇ ਵਿਰੁੱਧ ਇਸ ਰੈਲੀ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਵੀ ਸ਼ਾਮਲ ਹੋਏ ਤੇ ਉਹਨਾਂ ਨੇ ਸੰਦੇਸ਼ ਦਿੱਤਾ ਕਿ ਡਰੱਗ ਤਾਂ ਹੀ ਖਤਮ ਹੋਵੇਗੀ ਜੇਕਰ ਵਿਲੇਜ ਡਿਫੈਂਸ ਕਮੇਟੀਆਂ ਵੱਧ ਚੜ੍ਹ ਕੇ ਆਪਣਾ ਰੋਲ ਨਿਭਾਉਣਗੀਆਂ।
करते करते ये वीडीसी जो बनी है, ये 10 मेंबर तक नहीं रहनी चाहिए। पूरे गांव को वीडीसी में शामिल कर लो, एक एक आदमी को वीडीसी में शामिल कर लो, सारा गांव मिलके, अगर सारा गांव मिल गया, किसी की हिम्मत नहीं है नशा बेचने की।
ਰੈਲੀ ਦੇ ਮੰਚ ਤੋਂ dgp gaurav yadav ਅਤੇ ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਨੇ ਵੀ ਡਰੱਗ ਦੇ ਖਿਲਾਫ ਲੜਾਈ ਦਾ ਹੋਕਾ ਦਿੱਤਾ ਅਤੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਦਾ ਜ਼ਿਕਰ ਕੀਤਾ।
ਗੈਦਰਿੰਗ ਹੀ ਨਹੀਂ ਹੈਗੀ, ਇਹ ਪੁਲਿਸ ਨਾਲ ਇੱਕ ਭਾਗੀਦਾਰੀ ਹੈ। ਤੁਹਾਡੀ ਪੁਲਿਸ ਨਾਲ ਇੱਕ ਸਮੁਦਾਇਕ ਜਿਹੜੀ ਇੱਕ ਸੋਚ ਹੈਗੀ, ਉਸ ਦੀ ਸ਼ੁਰੂਆਤ ਹੈ, ਉਸ ਦਾ ਆਗਾਜ਼ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਮਿਲ ਕੇ ਮੋਢੇ ਤੋਂ ਮੋਢਾ ਲਾਓ ਤਾਂ ਕਿ ਪੰਜਾਬ ਨੂੰ ਨਸ਼ੇ ਤੋਂ ਮੁਕਤ।
ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹਦੇ ਵਿੱਚ ਕਿ ਅਕੇਲੀ ਜੋ ਹੈ ਸਰਕਾਰ ਤੇ ਵਿਵਸਥਾ ਦੇ ਨਾਲ ਇਹ ਬਿਮਾਰੀ ਦੂਰ ਨਹੀਂ ਹੋ ਸਕਦੀ, ਔਰ ਇਸ ਨੂੰ ਮਹਿਸੂਸ ਕਰਦੇ ਹੋਏ ਆਪ ਸਾਰਿਆਂ ਦੀ ਸਹਿਯੋਗ ਦੀ ਲੋੜ ਸਭ ਤੋਂ ਜ਼ਿਆਦਾ।
ਨਸ਼ੇ ਕਾਰਨ ਪੰਜਾਬ ਦੇ ਵਿੱਚ ਤਾਂ ਉਧਰ ਦੂਜੇ ਪਾਸੇ ਵਿਰੋਧੀ ਧਿਰਾਂ ਦਾ ਇਲਜ਼ਾਮ ਹੈ ਕਿ ਸਰਕਾਰ ਸਰਕਾਰੀ ਪ੍ਰੋਗਰਾਮ ਦੇ ਨਾਮ ਤੇ ਪਾਰਟੀ ਦਾ ਪ੍ਰੋਗਰਾਮ ਕਰ ਰਹੀ ਹੈ ਔਰ ਲੋਕਾਂ ਦੇ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ।
ਇਹ ਗਵਰਨਰ ਸਾਹਿਬ ਨੂੰ ਵੀ ਨੋਟਿਸ ਲੈਣਾ ਚਾਹੀਦਾ ਹੈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਨੋਟਿਸ ਲੈਣਾ ਚਾਹੀਦਾ। ਔਰ ਸਾਰਾ ਜਿਹੜਾ ਕਰੋੜਾਂ ਰੁਪਏ ਦਾ ਇਹ ਖਰਚਾ ਲੋਕਾਂ ਨੂੰ ਲਿਜਾਉਣ ਦਾ, ਟੈਂਟ ਦਾ, ਬਾਕੀ ਸਾਰੇ ਖਰਚੇ ਇਹ ਆਮ ਆਦਮੀ ਪਾਰਟੀ ਦੇ ਕੋਲੋਂ ਰਿਕਵਰ ਕੀਤੇ ਜਾਣੇ ਚਾਹੀਦੇ।
ਮੈਂ ਸਮਝਦਾ ਕਿ ਉਦੋਂ ਬਾਅਦ ਵੀ ਇਸ ਤਰ੍ਹਾਂ ਦੀਆਂ ਰੈਲੀਆਂ ਕਰਨੀਆਂ ਔਰ ਇਸ ਤਰ੍ਹਾਂ ਦੀਆਂ ਮੁਹਿੰਮ ਚਲਾਉਣੀ, ਕਿਉਂਕਿ ਕਾਫੀ ਦੇਰ ਤੋਂ ਇਹ ਮੁਹਿੰਮ ਚੱਲ ਰਹੀ ਹੈ ਔਰ ਮੁਕੰਮਲ ਤੌਰ ਤੇ ਜਿਹੜੀ ਇਹ ਹਵਾ ਹੈ ਉਹ ਨਿਕਲੀ ਹੈ ਔਰ ਇਸ ਨਾਲ ਕਿਸੇ ਪ੍ਰਕਾਰ ਦਾ ਕੋਈ ਨਸ਼ੇ ਤੇ ਕਾਬੂ ਨਹੀਂ ਪਾਇਆ ਜਾ ਰਿਹਾ।
ਕਿੱਲੀ ਚਾਲਾਂ ਦੇ ਵਿੱਚ ਡਰੱਗ ਦੇ ਖਿਲਾਫ ਹੋਈ ਰੈਲੀ ਡਰੱਗ ਤੇ ਕਿੰਨੀ ਰੋਕ ਲਾ ਪਾਵੇਗੀ, ਇਹ ਤਾਂ ਭਵਿੱਖ ਦੇ ਵਿੱਚ ਪਤਾ ਲੱਗੇਗਾ। ਪਰ ਇੱਕ ਗੱਲ ਸਾਫ਼ ਹੈ ਕਿ ਆਮ ਆਦਮੀ ਪਾਰਟੀ ਨੇ ਸਪਸ਼ਟ ਕਰ ਦਿੱਤਾ ਹੈ ਕਿ 27 ਦੀ ਇਲੈਕਸ਼ਨ ਦੇ ਵਿੱਚ ਵੀ ਡਰੱਗ ਦਾ ਮੁੱਦਾ ਅਹਿਮ ਮੁੱਦਾ ਬਣਨ ਵਾਲਾ ਹੈ। ਮੋਗਾ ਤੋਂ ਦੀਪਕ ਸਿੰਗਲਾ ਦੇ ਨਾਲ ਹਰਸਿਮਰਤ ਪੌਲ, News18।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਕਾਂਗਰਸ ਦੀ। ਚੰਡੀਗੜ੍ਹ 'ਚ ਹੋਈ ਪੰਜਾਬ ਕਾਂਗਰਸ ਦੀ ਅਹਿਮ ਮੀਟਿੰਗ। ਦੱਸ ਕਿ ਇੰਚਾਰਜ ਭੂਪੇਸ਼ ਬਘੇਲ ਤੇ ਪੰਜਾਬ ਕਾਂਗਰਸ ਪ੍ਰਧਾਨ raja warring ਦੀ ਅਗਵਾਈ ਹੇਠ ਇਹ ਮੀਟਿੰਗ ਹੋਈ। ਵਿਧਾਇਕ, ਐਮਪੀਜ਼ ਤੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੰਥਨ ਕੀਤਾ ਗਿਆ। ਕਾਬਿਲੇ ਗੌਰ ਹੈ ਕਿ 2027 ਨੂੰ ਲੈ ਕੇ ਪਾਰਟੀ ਦੀ ਰਣਨੀਤੀ ਤੇ ਚਰਚਾ ਕੀਤੀ ਗਈ ਹੈ, ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਪਾਰਟੀ ਦੇ ਢਾਂਚੇ ਨੂੰ ਕਿਵੇਂ ਮਜ਼ਬੂਤ ਕਰਨਾ ਹੈ, ਇਸ ਤੇ ਵੀ ਵਿਚਾਰਾਂ ਕੀਤੀਆਂ ਗਈਆਂ ਤੇ ਕਿਸ ਤਰੀਕੇ ਨਾਲ ਅੱਜ ਮੀਟਿੰਗ ਰੱਖੀ ਗਈ ਸੀ। ਹਾਲਾਂਕਿ ਜੋ ਪੰਜਾਬ ਕਾਂਗਰਸ ਦੇ ਇੰਚਾਰਜ ਨੇ ਭੂਪੇਸ਼ ਬਘੇਲ ਤੇ raja warring ਦੀ ਅਗਵਾਈ ਹੇਠ ਇਹ ਪੂਰੀ ਮੀਟਿੰਗ ਰੱਖੀ ਗਈ ਸੀ। ਤਸਵੀਰਾਂ ਦੁਪਹਿਰ ਵੇਲੇ ਤੁਸੀਂ ਦੇਖ ਪਾ ਰਹੇ ਹੋ। ਹਾਲਾਂਕਿ ਹੁਣ ਮੀਟਿੰਗ ਸਮਾਪਤ ਹੋ ਚੁੱਕੀ ਹੈ, ਪਰ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਇਸ ਮੀਟਿੰਗ 'ਚ ਵਿਚਾਰਿਆ ਗਿਆ, ਕਿਉਂਕਿ 2027 ਅਸੈਂਬਲੀ ਇਲੈਕਸ਼ਨਸ ਲੈ ਕੇ ਹਰ ਸਿਆਸੀ ਪਾਰਟੀ ਦੇ ਵੱਲੋਂ ਆਪਣੀ ਸਰਗਰਮੀ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਵੱਖ-ਵੱਖ ਥਾਵਾਂ ਤੇ ਰੈਲੀਜ਼ ਕੀਤੀਆਂ ਜਾਣੀਆਂ ਨੇ, ਉਸ ਨੂੰ ਲੈ ਕੇ ਵਿਚਾਰ ਚਰਚਾ ਜੋ ਹੈ ਕੀਤੀ ਗਈ ਹੈ। ਕਿਸ ਤਰੀਕੇ ਨਾਲ ਇੱਕ ਇੱਕ ਵੋਟਰ ਤੱਕ ਪਹੁੰਚ ਕੀਤੀ ਜਾਣੀ ਹੈ, ਉਸ ਤੇ ਵੀ ਵਿਚਾਰ ਵਿਮਰਸ਼ ਜੋ ਹੈ ਉਹ ਪਾਰਟੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਚੰਡੀਗੜ੍ਹ 'ਚ ਹੋਈ ਹੈ ਪੰਜਾਬ ਕਾਂਗਰਸ ਦੀ ਅਹਿਮ ਮੀਟਿੰਗ। ਇੰਚਾਰਜ ਭੂਪੇਸ਼ ਬਘੇਲ ਤੇ raja warring ਨੇ ਇਹ ਮੀਟਿੰਗ ਲਈ ਜੋ ਵਿਧਾਇਕ ਨੇ, ਐਮਪੀਜ਼ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹ ਇਸ ਮੀਟਿੰਗ 'ਚ ਪਹੁੰਚੇ। ਇੱਥੇ ਮੰਥਨ ਕੀਤਾ ਗਿਆ, ਵਿਚਾਰ ਵਿਮਰਸ਼ ਕੀਤਾ ਗਿਆ। ਪਾਰਟੀ ਦੇ ਢਾਂਚੇ ਨੂੰ ਕਿਵੇਂ ਮਜ਼ਬੂਤ ਕਰਨਾ ਹੈ, ਉਸ ਤੇ ਵੀ ਜੋ ਪੂਰੀਆਂ ਚਰਚਾਵਾਂ ਨੇ ਇਸ ਮੀਟਿੰਗ 'ਚ ਕੀਤੀਆਂ ਗਈਆਂ ਨੇ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਨੇਸ਼, ਕੀ ਕੁਝ ਵਿਚਾਰਿਆ ਗਿਆ, ਡਿਸਕਸ ਕੀਤਾ ਗਿਆ ਇਸ ਮੀਟਿੰਗ 'ਚ?
ਸਰ, ਕਾਂਗਰਸ ਪਾਰਟੀ ਦਾ ਕਹਿਣਾ ਸੀਗਾ ਕਿ ਇੰਟਰਨਲ ਮੀਟਿੰਗ ਹੈ, ਸੰਗਠਨ ਨੂੰ ਲੈ ਕੇ ਮੀਟਿੰਗਸ ਹੁੰਦੀਆਂ ਹੀ ਰਹਿੰਦੀਆਂ, ਪਲੱਸ ਪੰਜਾਬ ਹੈ ਜਿਹੜਾ ਇਲੈਕਸ਼ਨ ਈਅਰ ਵਿੱਚ ਜਾ ਰਿਹਾ ਹੈ, ਹੁਣ ਤੋਂ ਸਾਲ ਤੋਂ ਵੀ ਘੱਟ ਦਾ ਟਾਈਮ ਬਚਿਆ, ਪੰਜਾਬ ਵਿੱਚ ਚੋਣਾਂ ਹੋ ਰਹੀਆਂ, ਉਸ ਨੂੰ ਲੈ ਕੇ ਪਾਰਟੀ ਨੂੰ ਕਿਵੇਂ ਸਟਰੈਂਥਨ ਕਰਨਾ ਹੈ, ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਕੀ ਤਿਆਰੀ ਹੈ, ਚੋਣਾਂ ਤੋਂ ਪਹਿਲਾਂ ਜਿਹੜੇ ਮੇਜਰ ਇਵੈਂਟਸ ਆਉਣਗੇ ਸੂਬੇ ਦੇ, ਪੰਜਾਬ ਦੇ, ਭਾਵੇਂ ਵਿਸਾਖੀ ਹੋਵੇ, ਭਾਵੇਂ ਉਸ ਤੋਂ ਇਲਾਵਾ ਜਿਹੜੇ ਵੀ ਐਕਟੀਵਿਟੀਜ਼ ਹੁੰਦੀਆਂ ਉਹਨਾਂ ਨੂੰ ਕੀ ਤਿਆਰੀ ਕਰਨੀ ਹੈ, ਉਸ ਨੂੰ ਲੈ ਕੇ ਚਰਚਾ ਕੀਤੀ ਗਈ ਤੇ ਸੰਗਠਨ ਨੂੰ ਹੋਰ ਕਿਵੇਂ ਮਜ਼ਬੂਤੀ ਦੇਣੀ ਹੈ ਤੇ ਮਾਸ ਕਨੈਕਟ ਕਿਵੇਂ ਕਰਨਾ ਹੈ ਕਿ ਆਮ ਲੋਕਾਂ ਨਾਲ ਜੁੜਿਆ ਜਾ ਸਕੇ। ਇਸੇ ਲਈ ਸਾਰੇ ਹਲਕਾ ਇੰਚਾਰਜਾਂ ਨੂੰ ਜਾਂ ਜਿਨ੍ਹਾਂ ਨੇ ਚੋਣ ਲੜੀ ਸੀ ਉਹਨਾਂ ਸਾਰਿਆਂ ਨੂੰ ਇਸੇ ਕਰਕੇ ਬੁਲਾਇਆ ਗਿਆ ਸੀਗਾ ਤਾਂ ਕਿ ਜਦੋਂ ਚੋਣਾਂ ਦੇ ਨੇੜੇ ਪਹੁੰਚ ਕੇ ਆਪਦੀਆਂ ਸੀਟਾਂ ਵਿੱਚ ਆਪਦੇ ਲੋਕਲ ਵਰਕਰ ਜਾਂ ਕੈਡਰ ਨੂੰ ਮੋਬਿਲਾਈਜ਼ ਕਰਨ ਵਿੱਚ ਦਿੱਕਤ ਨਾ ਆਵੇ। ਉਸ ਨੂੰ ਲੈ ਕੇ ਕਾਂਗਰਸ ਦੀ ਮੀਟਿੰਗ ਦੇ ਵਿੱਚ ਚਰਚਾ ਹੋਈ ਅੱਜ ਤੇ ਮੀਟਿੰਗ ਸਾਰੀਆਂ ਖਤਮ ਹੋ ਗਈਆਂ, ਭਾਵੇਂ ਜ਼ਿਲ੍ਹਾ ਪ੍ਰਧਾਨਾਂ ਦੀਆਂ ਸੀ ਤੇ ਭਾਵੇਂ ਜਿਹੜੇ ਹਲਕਾ ਇੰਚਾਰਜ ਆ 2022 ਦੇ ਕੈਂਡੀਡੇਟ ਸੀ ਉਹਨਾਂ ਦੀਆਂ ਸੀ। ਇਸ ਤੋਂ ਬਾਅਦ ਕੁਝ ਚੁਣਿੰਦਾ ਲੋਕ ਜਿਹੜੇ ਜਿਨ੍ਹਾਂ ਵਿੱਚ ਪਾਰਟੀ ਦੇ ਐਮਐਲਏ, ਐਮਪੀਜ਼ ਤੇ ਕੁਝ ਜਿਹੜੇ ਸੰਗਠਨ ਦੇ ਸੀਨੀਅਰ ਅਧਿਕਾਰੀ ਹੈ, ਉਹ ਪ੍ਰਤਾਪ ਬਾਜਵਾ ਦੇ ਘਰੇ ਹੁਣ ਤੋਂ ਲਗਭਗ ਅੱਧੇ ਘੰਟੇ ਬਾਅਦ 8 ਵਜੇ ਦੇ ਕਰੀਬ ਇਕੱਠੇ ਹੋਣ ਜਾ ਰਹੇ ਹੈ। ਪ੍ਰਤਾਪ ਸਿੰਘ ਬਾਜਵਾ ਨੇ ਅੱਜ ਇੱਕ ਡਿਨਰ ਡਿਪਲੋਮੈਸੀ ਕੀਤੀ ਹੈ, ਜਿਸ ਵਿੱਚ ਪਾਰਟੀ ਦੇ ਸੂਬਾ ਪ੍ਰਧਾਨ raja warring, ਇੰਚਾਰਜ ਭੂਪੇਸ਼ ਬਘੇਲ ਤੇ ਬਾਕੀ ਸਾਰੀ ਸੀਨੀਅਰ ਲੀਡਰਸ਼ਿਪ ਦੇ ਪਹੁੰਚਣ ਦੀ ਉਮੀਦ ਹੈ। ਤੇ ਉਸ ਮੀਟਿੰਗ ਦੇ ਵਿੱਚ ਵੀ, ਉਸ ਡਿਨਰ ਡਿਪਲੋਮੈਸੀ ਦੇ ਵਿੱਚ ਵੀ ਕੀ ਚਰਚਾ ਹੋਊਗੀ, ਜਦੋਂ ਡਿਨਰ ਡਿਪਲੋਮੈਸੀ ਓਵਰ ਹੋਊਗੀ ਅਸੀਂ ਉਸ।
ਠੀਕ ਹੈ ਵਿਨੇਸ਼,
ਜੀ ਸਰ।
ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਕਿਸ ਤਰੀਕੇ ਨਾਲ ਇਹ ਜੋ ਮੀਟਿੰਗ ਹੈ ਖਤਮ ਹੋ ਚੁੱਕੀ ਹੈ, ਜਿਸ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਘਰ ਹੁਣ ਡਿਨਰ ਹੈ, ਹਾਲਾਂਕਿ ਜੋ ਸੀਨੀਅਰ ਲੀਡਰਸ਼ਿਪ ਹੈ ਉਸ ਡਿਨਰ 'ਚ ਇਨਵਾਈਟਡ ਹੈ। ਮਾਨਸਾ ਪੁਲਿਸ ਨੇ ਮੂਸੇਵਾਲਾ ਦੇ ਪਰਿਵਾਰ ਦੀ ਸ਼ਿਕਾਇਤ ਤੇ ਇੱਕ ਕੰਪਨੀ ਸਮੇਤ ਦੋ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਹਾਲਾਂਕਿ ਇਸ 'ਚ bunty bains ਦਾ ਨਾਮ ਸ਼ਾਮਲ ਨਹੀਂ ਹੈ। ਪਰਿਵਾਰ 30 ਕਰੋੜ ਰੁਪਏ ਦੀ ਹੇਰਾਫੇਰੀ ਦੇ ਇਲਜ਼ਾਮ ਲਗਾ ਰਹੇ।
sidhu moosewala ਦੇ ਪਰਿਵਾਰ ਦੇ ਨਾਲ 30 ਕਰੋੜ ਰੁਪਏ ਦੀ ਹੇਰਾਫੇਰੀ ਦੇ ਮਾਮਲੇ ਤੇ ਐਕਸ਼ਨ ਹੋਇਆ। ਮਾਨਸਾ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਸ਼ਬੀਰ ਮੋਮਿਨ, ਗੁਰਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਇਸੇ ਕੇਸ ਵਿੱਚ ਵਨ ਡਿਜੀਟਲ ਨਾਂ ਦੀ ਇੱਕ ਕੰਪਨੀ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਸ ਦਾ ਮਾਲਕ ਸ਼ਬੀਰ ਮੋਮਿਨ ਹੀ ਹੈ, ਜੋ ਇਸ ਸਮੇਂ ਦੁਬਈ ਦੇ ਵਿੱਚ ਰਹਿ ਰਿਹਾ ਹੈ। ਮੂਸੇਵਾਲਾ ਦੇ ਪਰਿਵਾਰ ਨੇ bunty bains ਤੇ ਬਣਦੀ ਭੂਮਿਕਾ ਨਾ ਨਿਭਾਉਣ ਦੇ ਇਲਜ਼ਾਮ ਲਗਾਏ ਨੇ। ਹਾਲਾਂਕਿ ਪੁਲਿਸ ਵੱਲੋਂ ਦਰਜ FIR ਦੇ ਵਿੱਚ bunty bains ਦਾ ਨਾਮ ਸ਼ਾਮਲ ਨਹੀਂ ਹੈ, ਪਰ ਇਸ ਵਿਚਾਲੇ bunty bains ਅਤੇ ਸ਼ਬੀਰ ਮੋਮਿਨ ਦੀ ਗੱਲਬਾਤ ਵੀ ਸਾਹਮਣੇ ਆਈ, ਜਿਸ ਵਿੱਚ ਉਹ sidhu moosewala ਦੇ ਪਰਿਵਾਰ ਨੂੰ ਹੋ ਰਹੀ ਪਰੇਸ਼ਾਨੀ ਦੀ ਗੱਲ ਕਰਦੇ ਦਿਖੇ।
सर, कैसे हैं आप? अंकल से आपकी बात हुई होगी, उनका फिर फ़ोन आया था अभी कि मुझे रिपोर्ट्स भिजवा दीजिए आप। मुझे फ़ोन आया था कि आप भी बोल दो शबीर पाजी को कि वो रिपोर्ट्स भिजवा दें, कि वो बोल रहे थे 16 तक आएगी, उसके बाद मैं दे दूंगा। वो बोल रहे हैं कि 16 से पहले की जो आई हुई है वो ही रिपोर्ट्स भिजवा दें, बाकी उसके बाद वाली जो आएगी 16 को, वो 16 को अलग से भेज देंगे। बोल रहे थे हमें अर्जेंट चाहिए, तो बोल रहे थे कि हर रोज़ लारा लप्पा ही चल रहा है, तो हम भी परेशान हैं, वो भी परेशान हैं, तो अगर रिपोर्ट्स भिजवा दें, 16 को जो आनी है वो तो 16 से पहले जो आई हुई है वो भेज दें हमें।
ਉਧਰ ਮੂਸੇਵਾਲਾ ਦੀ ਮਾਤਾ ਚਰਨ ਕੌਰ ਦੀ bunty bains ਦੇ ਨਾਲ ਗੱਲਬਾਤ ਵੀ ਸਾਹਮਣੇ ਆਈ ਸੀ, ਜਿਸ ਵਿੱਚ ਉਹਨਾਂ ਨੇ ਬੈਂਸ ਤੇ ਇਸ ਮਾਮਲੇ ਵਿੱਚ ਦੂਰੀ ਬਣਾਉਣ ਦੇ ਇਲਜ਼ਾਮ ਲਗਾਏ।
ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ, ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਸ਼ਬੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ।
ਇਸ ਤੋਂ ਪਹਿਲਾਂ ਮੂਸੇਵਾਲਾ ਦੇ ਪਰਿਵਾਰ ਨੇ ਇਲਜ਼ਾਮ ਲਗਾਏ ਸਨ ਕਿ ਮੂਸੇਵਾਲਾ ਦੀ ਕਮਾਈ ਹੜੱਪੀ ਜਾ ਰਹੀ ਹੈ, ਮੂਸੇਵਾਲਾ ਦੀ ਕੰਪਨੀ ਦੇ ਖਾਤਿਆਂ ਦੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਬਲਕਿ ਆਡਿਟ ਰਿਪੋਰਟ ਵੀ ਸਾਂਝੀ ਨਹੀਂ ਕੀਤੀ ਗਈ, ਰਾਇਲਟੀ ਦੇ ਪੈਸੇ ਤੱਕ ਵੀ ਪਰਿਵਾਰ ਨੂੰ ਨਹੀਂ ਮਿਲ ਸਕੇ ਅਤੇ 30 ਕਰੋੜ ਰੁਪਏ ਦੀ ਹੇਰਾਫੇਰੀ ਪਰਿਵਾਰ ਨੇ ਦੱਸੀ ਹੈ। ਇਹਨਾਂ ਇਲਜ਼ਾਮਾਂ ਤੇ ਜਵਾਬ 'ਚ bunty bains ਦਾ ਕਹਿਣਾ ਸੀ, ਮੂਸੇਵਾਲਾ ਦੀ ਕੰਪਨੀ ਦਾ ਹਿਸਾਬ ਮੈਂ ਨਹੀਂ ਸੰਭਾਲਦਾ, ਸ਼ਬੀਰ ਮੋਮਿਨ ਹਿਸਾਬ ਕਿਤਾਬ ਸੰਭਾਲਦਾ ਸੀ। ਸ਼ਬੀਰ ਨੇ ਹੁਣ ਤੱਕ ਪੂਰਾ ਹਿਸਾਬ ਨਹੀਂ ਦਿੱਤਾ। ਸ਼ਬੀਰ ਦੇ ਕਾਰਨ ਪਰਿਵਾਰ ਨੂੰ ਪਰੇਸ਼ਾਨੀ ਹੋ ਰਹੀ ਹੈ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ sidhu moosewala ਦੇ ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਨੇ ਮਾਨਸਾ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਸੀ, ਜਿਸ ਤੇ ਪੰਜਾਬ ਪੁਲਿਸ ਨੇ ਕਾਰਵਾਈ ਦਾ ਭਰੋਸਾ ਦਿੱਤਾ ਸੀ ਤੇ ਹੁਣ ਕੰਪਨੀ ਸਣੇ ਦੋ ਵਿਅਕਤੀਆਂ ਤੇ ਮੁਕੱਦਮਾ ਦਰਜ ਹੋ ਗਿਆ ਹੈ। ਪਰ ਵੇਖਣਾ ਹੋਏਗਾ ਕਿ ਪਰਿਵਾਰ ਨੂੰ ਇਨਸਾਫ ਲਈ ਹੋਰ ਕਿੰਨਾ ਇੰਤਜ਼ਾਰ ਕਰਨਾ ਪਏਗਾ। Bureau report, News18 Punjab.
ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਪੁਲਿਸ ਨੇ ਇੱਕ ਮਾਂ ਅਤੇ ਇੱਕ ਡਾਕਟਰ ਸਮੇਤ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਮਾਂ ਨੇ ਆਪਣੀ ਨਵਜੰਮੀ ਬੱਚੀ ਨੂੰ ਵੇਚਣ ਦੀ ਯੋਜਨਾ ਬਣਾਈ ਸੀ। ਇਲਜ਼ਾਮ ਹੈ ਕਿ ਮਹਿਲਾ ਡਾਕਟਰ ਨੇ ਆਪਣੀ ਸਹੇਲੀ ਰਾਹੀਂ ਬੱਚੀ ਖਰੀਦਣ ਵਾਲੀ ਚਾਹਵਾਨ ਮਹਿਲਾ ਦੇ ਨਾਲ ਸੰਪਰਕ ਕੀਤਾ। ਧਰਤੀ ਤੇ ਜੇ ਕਿਸੇ ਨੂੰ ਰੱਬ ਦਾ ਦਰਜਾ ਮਿਲਿਆ ਹੈ ਤਾਂ ਉਹ ਹੈ ਮਾਂ, ਜਿਸ ਤੇ ਬੱਚਾ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਹੈ। ਬੱਚੇ ਨੂੰ ਸੱਟ ਵੱਜਦੀ ਹੈ ਤਾਂ ਅਥਰੂ ਮਾਂ ਦੀ ਅੱਖਾਂ 'ਚ ਆਉਂਦੇ ਨੇ, ਪਰ ਲੁਧਿਆਣਾ ਦੀ ਇੱਕ ਘਟਨਾ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਫੋਕੀਆਂ ਲੱਗਦੀਆਂ ਨੇ, ਕਿਉਂਕਿ ਇੱਥੇ ਇੱਕ ਨਵਜੰਮੀ ਬੱਚੀ ਨੂੰ ਵੇਚਣ ਦੀ ਯੋਜਨਾ ਬਣਾਈ ਗਈ, ਜਿਸ ਨੂੰ ਬਣਾਉਣ ਵਾਲਾ ਕੋਈ ਹੋਰ ਨਹੀਂ ਸਗੋਂ ਬੱਚੀ ਦੀ ਆਪਣੀ ਸਕੀ ਮਾਂ ਹੀ ਨਿਕਲੀ, ਜਿਸ ਨੇ 2,10,000 ਰੁਪਏ 'ਚ ਆਪਣੀ ਬੱਚੀ ਦਾ ਸੌਦਾ ਵੀ ਕਰ ਲਿਆ ਤੇ ਕੁਝ ਪੈਸੇ ਆਨਲਾਈਨ ਟ੍ਰਾਂਸਫਰ ਵੀ ਕਰਵਾ ਲਏ। ਪਰ ਇਸ ਤੋਂ ਪਹਿਲਾਂ ਕਿ ਇਹ ਮਨਸੂਬੇ ਸਿਰੇ ਚੜ੍ਹਦੇ, ਪੁਲਿਸ ਨੇ ਐਕਸ਼ਨ ਲੈ ਲਿਆ ਤੇ ਬੱਚੀ ਦੀ ਮਾਂ, ਬੱਚੀ ਖਰੀਦਣ ਵਾਲੀ ਮਹਿਲਾ, ਇੱਕ ਡਾਕਟਰ ਅਤੇ ਦੋ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ।
ਗੁਰਮੀਤ ਕੌਰ ਉਹਦੀ ਸਹੇਲੀ ਸੀਗੀ ਮੋਗੇ, ਉਹਦੇ ਨਾਲ ਗੱਲ ਕੀਤੀ।
ਰੁਚੀ ਨੇ ਮਨਦੀਪ ਅੱਗੇ, ਰੁਚੀ ਨੇ ਅੱਗੇ ਗੱਲ ਕੀਤੀ ਮਨਦੀਪ ਕੌਰ, ਉਹ ਵੀ ਜਿਹੜੀ ਕਿ ਬੱਚਾ ਜਿਹੜੀ ਖਰੀਦਣ ਦੀ ਚਾਹਵਾਨ ਸੀ, ਉਹਦੇ ਕੋਈ ਔਲਾਦ ਨਹੀਂ ਹੈ ਤੇ ਬੱਚਾ ਖਰੀਦਣਾ ਚਾਹੁੰਦੇ ਸੀਗੇ। ਤੇ ਇਸ ਤਰੀਕੇ ਨਾਲ ਇਹਨਾਂ ਦਾ ਆਪਸ ਵਿੱਚ ਚੇਨ ਬਣੀ ਤੇ ਆਪਸ 'ਚ ਇਹਨਾਂ ਦਾ 2,10,000 ਰੁਪਏ 'ਚ ਸੌਦਾ ਹੋਇਆ। ਇਹਦੇ ਵਿੱਚੋਂ ਕੁਝ ਅਮਾਉਂਟ ਜਿਹੜੀ ਹੈਗੀ ਹੈ, ਜਿਹੜਾ ਨੇ ਬੱਚਾ ਖਰੀਦਣਾ ਸੀਗਾ, ਉਹਨਾਂ ਨੇ ਆਨਲਾਈਨ ਜਿਹੜਾ ਹੈ ਪੈਸਾ ਟ੍ਰਾਂਸਫਰ ਵੀ ਕੀਤਾ। ਉਹ ਸਾਡਾ ਸਾਰਾ ਜਿਹੜਾ ਹੈਗਾ ਔਨ ਰਿਕਾਰਡ ਹੈ।
ਪੁਲਿਸ ਨੇ ਬੱਚੀ ਵੇਚੇ ਜਾਣ ਤੋਂ ਤਾਂ ਰੋਕ ਲਿਆ, ਪਰ ਇਸ ਦੀ ਪੂਰੀ ਯੋਜਨਾ ਇੱਕ ਨਿੱਜੀ ਨਰਸਿੰਗ ਹੋਮ ਤੋਂ ਹੀ ਬਣੀ। ਬੱਚੀ ਦੀ ਮਾਤਾ ਨੇ 13 ਫਰਵਰੀ ਨੂੰ ਉਸ ਨੂੰ ਜਨਮ ਦਿੱਤਾ। ਮਹਿਲਾ ਕੋਲ ਪਹਿਲਾਂ ਹੀ 4 ਧੀਆਂ ਨੇ। ਬੱਚੀ ਪੈਦਾ ਹੋਣ ਤੇ ਉਸਨੇ ਨਰਸ ਨਾਲ ਗੱਲ ਕੀਤੀ, ਬੱਚੀ ਨੂੰ ਵਿਕਾਉਣ ਦੇ ਲਈ ਕਿਹਾ। ਨਰਸ ਨੇ ਅੱਗੇ ਇੱਕ ਮਹਿਲਾ ਡਾਕਟਰ ਦੇ ਨਾਲ ਗੱਲ ਕੀਤੀ ਤੇ ਫਿਰ ਮਹਿਲਾ ਡਾਕਟਰ ਨੇ ਆਪਣੇ ਪੇਕੇ ਘਰ ਦੀ ਸਹੇਲੀ ਨਾਲ ਸੰਪਰਕ ਕੀਤਾ ਤੇ ਫਿਰ ਸਹੇਲੀ ਨੇ ਮੋਗਾ 'ਚ ਬੱਚਾ ਖਰੀਦਣ ਵਾਲੀ ਚਾਹਵਾਨ ਮਹਿਲਾ ਨਾਲ ਰਾਬਤਾ ਕੀਤਾ। ਪਰ ਪੁਲਿਸ ਦੀ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਇਸ ਪੂਰੀ ਚੇਨ ਦਾ ਪਰਦਾਫਾਸ਼ ਕਰ ਦਿੱਤਾ।
ਫਿਰ ਜਦੋਂ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ 13 ਫਰਵਰੀ 2026 ਨੂੰ ਅਰੋੜਾ ਨਰਸਿੰਗ ਹਸਪੀਟਲ ਜਿਹੜਾ ਹੈਗਾ ਬਾਬਾ ਥਾਨ ਸਿੰਘ ਚੌਂਕ ਲੁਧਿਆਣਾ, ਉੱਥੇ 13 ਤਰੀਕ ਨੂੰ ਇੱਕ ਬੱਚਾ ਜਨਮਿਆ ਸੀਗਾ। ਇੱਕ ਪ੍ਰਵਾਸੀ ਲੇਡੀ ਸੀਗੀ ਸੁਨੀਤਾ ਦੇਵੀ, ਇਹਦੇ ਪਹਿਲਾਂ ਹੀ ਚਾਰ ਲੜਕੀਆਂ ਨੇ। ਜਦੋਂ ਇਹ ਦੁਬਾਰਾ ਲੜਕੀ ਹੋਈ ਤੇ ਇਹਨੇ ਉੱਥੇ ਇੱਕ ਨਰਸ ਕੰਮ ਕਰਦੀ ਸੀਗੀ ਆਸ਼ਾ, ਉਹਦੇ ਨਾਲ ਗੱਲਬਾਤ ਕੀਤੀ ਕਿ ਮੇਰੇ ਪਹਿਲਾਂ ਹੀ ਚਾਰ ਲੜਕੀਆਂ ਨੇ ਤੇ ਮੈਂ ਹੋਰ ਲੜਕੀ ਜਿਹੜੀ ਹੈ ਨਹੀਂ ਰੱਖਣੀ ਤੇ ਮੇਰੀ ਲੜਕੀ ਹੈ ਕਿਤੇ ਅੱਗੇ ਤੁਸੀਂ ਵਿਕਵਾ ਦਿਓ। ਤਾਂ ਜਿਹੜੀ ਉਹ ਨਰਸ ਸੀਗੀ, ਉਹਨੇ ਅੱਗੇ ਕੋਈ ਉਹਨੂੰ BAMS doctor ਜਾਣਦੀ ਸੀਗੀ ਮਨਮੀਤ ਕੌਰ, ਤਾਂ ਉਹਦੇ ਨਾਲ ਗੱਲ ਕੀਤੀ, ਜਿਹੜੀ ਕਿ ਪੱਖੋਵਾਲ ਰੋਡ ਦੀ ਉੱਥੇ ਰਹਿਣ ਵਾਲੀ ਹੈ। ਉਹਨੇ ਫਿਰ ਅੱਗੇ ਮਨਮੀਤ ਕੌਰ ਨੇ ਅੱਗੇ ਰੁਚੀ, ਜਿਹੜੀ ਮਨਮੀਤ ਕੌਰ ਦੀ ਪੇਕੇ ਘਰ ਦੀ ਸਹੇਲੀ ਹੈ, ਰੁਚੀ ਨਾਲ ਗੱਲ ਕੀਤੀ।
ਪੁਲਿਸ ਨੇ ਇਸ ਮਾਮਲੇ 'ਚ 8 ਮੁਲਜ਼ਮਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਹੈ, ਜਿਸ 'ਚੋਂ 5 ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ, ਜਦਕਿ 3 ਹੋਰ ਫਿਲਹਾਲ ਕਾਨੂੰਨ ਦੇ ਸ਼ਿਕੰਜੇ ਤੋਂ ਬਾਹਰ ਨੇ।